ਸਸਿਕਲ ਸਸਿਕਲ ਆਏ ਤਾਂ ਸੌਰ ਤੁਸੀਂ ਆਓ ਛੇਤੀ ਸਸਿਕਲ ਜੀ ਬੜੇ ਹਾਤ ਮਾਰੇ ਨੇ ਵੇਖ ਲੋ ਥੋੜੇ ਕੋਲੇ ਹੀ ਨਹੀਂ ਕੋਈ ਬਹੁਤ ਬਹੁਤ ਬੁਰਾ ਕੋਈ ਕੁਛ ਨਹੀਂ ਆਹ ਵੇਖ ਲਾਉਣ ਬਾਬੇ ਬਾਦੋਂ ਅਸੀਂ ਯਾਦ ਕਰਨੇ ਜਿਹੜਾ ਸਨ ਅੱਨਾ ਕੁਛ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲੋ ਸਾਰਾ ਇਨੀ ਪਿਆ ਹੈ ਪਰ ਕੁਛ ਨਹੀਂ ਕੋਈ ਨਾਂਦਨ ਨਹੀਂ ਆਇਆ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸਿੱਦੇ ਨੇ ਕੀ ਹੈ ਸਰਕਾਰਾਂ ਕੋ ਸਾਰਾ ਕੁਛ ਹੈਗਾ ਹੈ ਕਾਸਤ ਪ੍ਰੋਡਰ ਪਿਆ ਡਿਮਾਂਸ ਪਿਆ ਹੈ ਗਰੀਬਾਂ ਬਾਰੇ ਸੋਚੇ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਫੇਰਾ ਸੀ ਅਸੀਂ ਤਿੰਨ ਝਾੜੂ ਪੈਣ ਨੂੰ ਬਣਾਇਆ ਸੀ ਨਾ ਏਵੇਂ ਫੇਰਾਂਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨਿਕਲੇ ਤੁਸੀਂ ਵੇਖੀ ਬਸ ਅੱਜ ਭੇਜਾਂ ਨੇ ਕੋਈ ਗੱਲ ਨਹੀਂ ਅਸੀਂ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਕੋਲ ਸਿਰਫ ਪ੍ਰੋਡਰ ਸੱਗੀ ਗੱਲ ਸੱਗੀ ਗੱਲ ਹੈ ਤਸੋਰ ਤੁਸੀਂ ਆਓ ਛੇਤੀ ਅਸੀਂ ਕਾ ਜੀ ਬੜੇ ਹਲਾਤ ਮਾੜੇ ਨੇ ਵੇਖ ਲੋ ਥੋੜੇ ਕੋਲੇ ਹੀ ਨੇ ਕੋਈ ਬਹੁਤ ਬਹੁਤ ਬੁਰਾ ਕੋਈ ਕੋਸ਼ ਨਹੀਂ ਆ ਵੇਖ ਲਾਣਾ ਬਾਬੇ ਬਾਦ ਹੁਣ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਅੱਨਾ ਕੁਝ ਬਹੁਤ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਨੁਕਸਾਨ ਬੜਾ ਨੁਕਸਾਨ ਵੇਖ ਲੋ ਸਾਰਾ ਇੰਨੀ ਪਿਆ ਹੈ ਪਰ ਕੁਝ ਨਹੀਂ ਕੋਈ ਨਾਂਦਨ ਨਹੀਂ ਆਇਆ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਕੀ ਹੈ ਸਰਕਾਰਾਂ ਕੋ ਸਾਰਾ ਕੁਝ ਹੈ ਨਾ ਹੈ ਕਹਿਆ ਅਡਵਾਂਸ ਪਿਆ ਹੈ ਗਰੀਬਾਂ ਬਾਰੇ ਸੋਚੇ ਓਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਫੇਰਾ ਸੀ ਅਸੀਂ ਤਿੰਨ ਝਾੜੂ ਪੈਣ ਨੂੰ ਬਣਾਇਆ ਸੀ ਨਾ ਐਵੇਂ ਫੇਰਾਂਗੇ ਇਹ ਸਾਡੇ ਨਾਲ ਹੀ ਬਣਦੇ ਨੇ ਸਾਡੇ ਨਾਲ ਹੀ ਥੱਲੇ ਆਣੇ ਨਿਕਲੇ ਤੁਸੀਂ ਵੇਖੀ ਬਸ ਅੱਜ ਭੇਜਾਂ ਨਹੀਂ ਕੋਈ ਗੱਲ ਨਹੀਂ ਬਹੁਤ ਅਸੀਂ ਬਾਪੇ ਨੂੰ ਯਾਦ ਕਰਦੇ ਸਾਨੂੰ ਪਤਾ ਹੈ ਸਾਡੇ ਬਾਪੇ ਨੇ ਕੀ ਸਾਡੇ ਪਿੱਛੇ ਕੀਤਾ ਸੀ ਕੋਈ ਗੱਲ ਨਹੀਂ ਮੇਰੇ ਬਾਰੇ ਸਿਰਫ